ਸੋਸ਼ਲ ਮੀਡੀਆ ਤੇ ਕੁਝ ਵੀਡੀਓ ਵਾਇਰਲ ਹੋਈਆਂ ਨੇ, ਜਿਸ ਦੇ ਵਿੱਚ ਇਹ ਗੱਲ ਆਖੀ ਜਾ ਰਹੀ ਹੈ ਇੱਕ ਵਿਅਕਤੀ ਵੱਲੋਂ ਕਿ CM ਭਗਵੰਤ ਮਾਨ ਦੀਆਂ ਇਹ ਵੀਡੀਓ ਨੇ, ਪਰ ਉਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਹਲਚਲ ਮਚ ਗਈ। ਤਾਂ ਇਸ ਨੂੰ ਲੈ ਕੇ ਉਸ ਵਿਅਕਤੀ ਦਾ ਨਾਮ ਵੀ ਸਾਹਮਣੇ ਆ ਗਿਆ, ਫੋਟੋ ਵੀ ਸਾਹਮਣੇ ਆ ਗਈ ਹੈ ਜਿਸ ਨੇ ਵਾਇਰਲ ਕੀਤੀਆਂ ਨੇ। ਜਗਮਨ ਸਮਰਾ ਉਸ ਵਿਅਕਤੀ ਦਾ ਨਾਮ ਦੱਸਿਆ ਜਾ ਰਿਹਾ। ਦੂਜੇ ਪਾਸੇ ਦੀ ਫੋਟੋ ਨਾਲ ਨਾਲ ਤੁਹਾਨੂੰ ਦਿਖਾ ਰਹੇ ਹਾਂ। ਪਰ ਹੁਣ ਸਾਈਬਰ ਸੈੱਲ ਵੱਲੋਂ ਉਸ ਵਿਅਕਤੀ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰ ਲਿਆ, ਕਿਉਂਕਿ ਇਹ ਗੱਲ ਆਖੀ ਜਾ ਰਹੀ ਹੈ ਕਿ ਇਹ ਵੀਡੀਓ ਕੁਝ ਟੈਕਨੋਲੋਜੀ ਨਾਲ ਐਡਿਟ ਕੀਤੀਆਂ ਗਈਆਂ ਨੇ, ਜਿਵੇਂ AI ਦੀ ਟੈਕਨੋਲੋਜੀ ਆਈ ਹੈ ਤੇ ਹੋਰ ਵੀ ਕਈ ਟੈਕਨੋਲੋਜੀਆਂ ਨੇ ਜਿਸ ਨੂੰ ਲੈ ਕੇ ਚਿਹਰਾ ਲਗਾਇਆ ਜਾਂਦਾ ਹੈ, ਤਾਂ ਇਹ ਵੀਡੀਓ ਜਿਹੜੀਆਂ ਉਸ ਤਰੀਕੇ ਨਾਲ ਬਣਾਈਆਂ ਗਈਆਂ ਨੇ। ਇਸ ਤਰੀਕੇ ਨਾਲ ਸਾਈਬਰ ਸੈੱਲ ਵੱਲੋਂ ਇਹ ਮਾਮਲਾ ਦਰਜ ਕੀਤਾ ਗਿਆ ਤੇ ਉਸ ਵਿਅਕਤੀ ਨੂੰ ਲੈ ਕੇ ਹੁਣ ਕਿਤੇ ਨਾ ਕਿਤੇ ਬਹੁਤ ਵੱਡੇ ਖੁਲਾਸੇ ਹੋ ਸਕਦੇ ਨੇ ਕਿ ਆਖਰ ਉਹ ਬੰਦਾ ਹੈ ਕੌਣ ਹੈ, ਕਿਉਂ ਉਸਨੇ ਵਾਇਰਲ ਕੀਤੀਆਂ ਨੇ। ਪਰ ਨਾਲ ਦੀ ਨਾਲ ਇਹ ਵੀ ਦੱਸ ਦਿੰਦੇ ਆ, ਉਸ ਜਗਮਨ ਸਮਰਾ ਨੇ ਇਹ ਗੱਲ ਪੋਸਟ ਪਾ ਕੇ, ਆਪਣੀ ਫੋਟੋ ਪਾ ਕੇ, ਇਹ ਗੱਲ ਨਾਲ ਨਾਲ ਲਿਖ ਕੇ ਸਟੇਟਸ ਦੇ ਵਿੱਚ ਲਾ ਦਿੱਤੀ ਹੈ ਕਿ ਅਗਰ ਇਹ ਵੀਡੀਓ ਨੂੰ ਕੋਈ ਝੂਠਾ ਸਾਬਤ ਕਰ ਦੇ ਤਾਂ ਉਸ ਨੂੰ 5 ਕਰੋੜ ਰੁਪਏ ਦਾ ਮੈਂ ਇਨਾਮ ਦੇਵਾਂਗਾ। ਤੁਸੀਂ ਦੇਖੋ ਕਿੰਨੀ ਵੱਡੀ ਗੱਲ ਆਖ ਦਿੱਤੀ ਹੈ। ਤਾਂ ਇਸ ਨੂੰ ਲੈ ਕੇ ਜਾਂਚ ਚੱਲ ਰਹੀ ਹੈ। ਤਾਂ ਜੋ ਸਾਈਬਰ ਸੈੱਲ ਵੱਲੋਂ ਧਾਰਾਵਾਂ ਲਗਾਈਆਂ ਗਈਆਂ ਨੇ, ਉਹ ਵੀ ਤੁਹਾਨੂੰ ਦੱਸ ਦਿੰਦੇ ਆ। BNS ਦੀ ਤਹਿਤ 340(2), 353(1) ਤੇ 2, 351(2) ਦੇ ਤਹਿਤ ਜਿਹੜੀ FIR ਦਰਜ ਹੋਈ ਹੈ, ਜਿਸ ਦੇ ਵਿੱਚ ਕਿ ਹੁਣ ਉਸ ਵਿਅਕਤੀ ਨੂੰ ਲੈ ਕੇ ਪੁਲਿਸ ਵੱਲੋਂ ਪੂਰੀ ਜਾਂਚ ਕੀਤੀ ਜਾ ਰਹੀ ਹੈ, ਛਾਪੇਮਾਰੀ ਵੀ ਕੀਤੀ ਜਾ ਰਹੀ ਹੈ। ਉਸ ਵਿਅਕਤੀ ਨੂੰ ਜਲਦੀ ਹੀ ਫੜਨ ਦਾ ਪੁਲਿਸ ਦਾਅਵੇ ਕਰ ਰਹੀ ਹੈ। ਪਰ ਦੇਖੋ ਕਿ AI ਦੀ ਟੈਕਨੋਲੋਜੀ ਆਈ ਹੈ, ਚੰਗੇ ਚੀਜ਼ਾਂ ਵਾਸਤੇ ਆਈ ਹੋਵੇਗੀ, ਪਰ ਇਸ ਤਰੀਕੇ ਨਾਲ ਕਿਸੇ ਨੂੰ ਬਦਨਾਮ ਕਰਨਾ, ਕਿਸੇ ਦੇ ਅਕਸ ਨੂੰ ਖਰਾਬ ਕਰਨਾ, ਇਹ ਵੀ ਗੱਲ ਸਹੀ ਨਹੀਂ ਹੁੰਦੀ। ਪਰ ਇਹ ਜਾਂਚ ਦਾ ਵਿਸ਼ਾ ਹੈ। ਪਰ ਦੂਜੇ ਪਾਸੇ ਦੇਖੋ ਕਿ CM ਭਗਵੰਤ ਮਾਨ ਦੀ ਵੀਡੀਓ ਜਿਹੜੀ ਇਹ ਬਣਾ ਕੇ ਵਾਇਰਲ ਕੀਤੀ ਗਈ ਹੈ ਜਾਂ ਬਣਾਈ ਹੈ ਜਾਂ ਕੀ ਹੈ, ਇਹ ਜਾਂਚ ਦਾ ਵਿਸ਼ਾ ਹੈ। ਪਰ ਦੂਜੇ ਪਾਸੇ ਤੋਂ ਦੇਖੋ ਕਿ ਇਸ ਤਰੀਕੇ ਦੇ ਮਾਮਲੇ ਇਹ ਲਗਾਤਾਰ ਭਖਦੇ ਜਾ ਰਹੇ ਨੇ। ਕਈ ਮੰਤਰੀਆਂ ਦੀ, ਕਈ ਲੀਡਰਾਂ ਦੀ ਇਸ ਤਰੀਕੇ ਦੀਆਂ ਵੀਡੀਓ ਕਾਫੀ ਸੋਸ਼ਲ ਮੀਡੀਆ ਦੇ ਉੱਤੇ ਪਹਿਲਾਂ ਵੀ ਵਾਇਰਲ ਹੋਈਆਂ ਨੇ, ਉਹਨਾਂ ਨੂੰ ਵੀ ਇਸ ਤਰੀਕੇ ਨਾਲ ਹੀ ਕਿਹਾ ਜਾਂਦਾ ਕਿ AI ਨਾਲ, ਟੈਕਨੋਲੋਜੀ ਨਾਲ ਇਹ ਐਡਿਟ ਕੀਤੀਆਂ ਗਈਆਂ ਨੇ। ਪਰ ਹੁਣ ਸਾਈਬਰ ਸੈੱਲ ਇਸ ਚੀਜ਼ ਨੂੰ ਜਾਂਚ ਕਰ ਰਿਹਾ ਹੈ, ਕਦੋਂ ਉਸ ਵਿਅਕਤੀ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਇਸ ਪੂਰੇ ਮਾਮਲੇ ਵਿੱਚ ਨਿਕਲਦਾ ਕੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕਿਉਂਕਿ ਉਹ ਵੀਡੀਓ ਅਗਰ ਬਣੀ ਹੈ ਤਾਂ ਫਿਰ ਕੌਣ ਬਣਾ ਰਿਹਾ ਸੀ? ਇਹ ਲੱਗ ਰਿਹਾ ਸੀ ਕੋਈ ਸ਼ੂਟ ਕਰ ਰਿਹਾ ਹੈ। ਤਾਂ ਅਗਰ ਇਸ ਤਰੀਕੇ ਦੀ ਵੀਡੀਓ ਲੀਕ ਵੀ ਹੁੰਦੀ ਹੈ ਤਾਂ ਫਿਰ ਉਹ ਸ਼ੂਟ ਨਹੀਂ, ਫਿਰ ਉਹ ਇਸ ਤਰੀਕੇ ਨਾਲ ਗੁਪਤ ਕੈਮਰੇ ਜਾਂ ਫਿਰ ਗੁਪਤ ਤਰੀਕੇ ਦੇ ਨਾਲ ਬਣਾਈ ਜਾ ਸਕਦੀ ਸੀ। ਪਰ ਇਹ ਜਿਹੜੀਆਂ ਵੀਡੀਓ ਵਾਇਰਲ ਹੋਈਆਂ ਨੇ, ਇਹ ਕੋਈ ਪੂਰਾ ਟਾਰਗੇਟ ਕੀਤਾ ਜਾ ਰਿਹਾ ਹੈ। ਤਾਂ ਇਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਵੱਖ-ਵੱਖ ਬੁਲਾਰਿਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ CM ਭਗਵੰਤ ਮਾਨ ਨੂੰ ਜਾਣਬੁੱਝ ਕੇ ਇਸ ਤਰੀਕੇ ਦੀਆਂ ਕਥਿਤ ਵੀਡੀਓ ਬਣਾ ਕੇ ਉਹਨਾਂ ਦੀ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਖਦੇ ਹਾਂ ਹੁਣ ਕਦੋਂ ਸਾਈਬਰ ਸੈੱਲ ਉਸ ਨੂੰ ਗ੍ਰਿਫਤਾਰ ਕਰਦਾ ਹੈ। ਤੁਹਾਡੇ ਨਾਲ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।